ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਗਈ ਆ ਜੀ ਮੈਂ ਛੱਤ ਤੇ, ਤੇ ਕੁਛ ਆਪਾਂ ਨੂੰ ਟਮਾਟਰ ਚਾਹੀਦੇ ਸੀਗੇ, ਉਹ ਮੈਂ ਤੋੜਨੇ ਆ, ਤੇ ਕੁਛ ਆਪਾਂ ਤੁਹਾਨੂੰ ਆਪਣਾ ਗਾਰਡਨ ਦਿਖਾ ਦਿੰਨੇ ਆ, ਕਿਉਂਕਿ ਹੁਣ ਕਰਨ ਨੂੰ ਤਾਂ ਕੋਈ ਕੰਮ ਛੱਤ ਤੇ ਨਹੀਂ ਹੁੰਦਾ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਆ ਤੇ ਸਬਜ਼ੀ ਤਾਂ ਆਪਾਂ ਹੁਣ ਕੋਈ ਗਰੋ ਨਹੀਂ ਕਰ ਸਕਦੇ। ਸਿਰਫ ਇਹਨਾਂ ਹੀ ਪੁਰਾਣੀਆਂ ਸਬਜ਼ੀਆਂ ਦੀ ਸੰਭਾਲ ਕਰ ਰਹੇ ਆ, ਇਹਨਾਂ ਨੂੰ ਪਾਣੀ ਦੇ ਰਹੇ ਆ ਟਾਈਮ ਸਿਰ, ਤੇ ਜੇ ਕੋਈ ਵੇਲਾਂ ਵਗੈਰਾ ਇਸ ਤਰ੍ਹਾਂ ਆਪਣੀਆਂ ਤਾਂਹ ਚੜਾਉਣ ਵਾਲੀਆਂ ਹੁੰਦੀਆਂ ਤੇ ਬਸ ਉਹਨਾਂ ਨੂੰ ਚੜ੍ਹਾ ਜਾਈਦਾ ਇੱਕ ਦੋ ਟਾਈਮ ਆਣ ਕੇ, ਤੇ ਬਾਕੀ ਤਾਂ ਕੋਈ ਖਾਸ ਕੰਮ ਨਹੀਂ ਹੁੰਦਾ, ਕਿਉਂਕਿ ਪੰਜਾਬ 'ਚ ਗਰਮੀ ਬਹੁਤ ਪੈ ਰਹੀ ਆ। ਇਹ ਤੁਸੀਂ ਮੇਰੀਆਂ ਵੇਲਾਂ ਫਲੀਆਂ ਦੀਆਂ ਤੇ ਇੱਕ ਉਹ ਦੂਸਰੇ ਜਿਹੜੇ ਹੁੰਦੇ ਆ ਪੜੋਲ, ਅਸੀਂ ਪੰਜਾਬੀ 'ਚ ਤਾਂ ਪੜੋਲ ਹੀ ਕਹਿੰਦੇ ਆ, ਬਾਕੀ ਤੁਸੀਂ ਪੱਤਿਆਂ ਤੋਂ ਦੇਖ ਸਕਦੇ ਹੋ, ਅੰਦਾਜ਼ਾ ਲਗਾ ਸਕਦੇ ਹੋ ਕਿ ਕਿਹੜਾ ਪਲਾਂਟ ਆ ਇਹ। ਇਹ ਮੇਰੀਆਂ ਹੈਗੀਆਂ ਵੇਲਾਂ ਦੂਸਰੀਆਂ ਫਲੀਆਂ ਦੀਆਂ, ਲੌਂਗ ਬੀਨਸ। ਇਹ ਵਿੱਚ ਘੀਆ ਆਪਣੇ ਆਪ ਹੀ ਇੱਕ ਉੱਗਾ ਆ ਤੇ ਉਹਨੂੰ ਵੀ ਮੈਂ ਇਸੇ ਤਰ੍ਹਾਂ ਹੀ ਚੱਲਣ ਦਿੱਤਾ ਵਾ। ਤੇ ਹਲਕੀ ਫੁਲਕੀ ਜਿਹੀ ਖਾਦ ਤੁਸੀਂ ਹੁਣ ਪਾ ਸਕਦੇ ਹੋ, ਬਹੁਤ ਜ਼ਿਆਦਾ ਯੂਰੀਆ ਡਾਇਆ ਵਗੈਰਾ ਇਸ ਤਰ੍ਹਾਂ ਦੀ ਕੋਈ ਵੀ ਖਾਦ ਤੁਸੀਂ ਬਿਲਕੁਲ ਨਾ ਵਰਤੋ। ਜਿਨ੍ਹਾਂ ਮੇਰੀਆਂ ਭੈਣਾਂ ਨੂੰ ਨਹੀਂ ਪਤਾ, ਜ਼ਿਆਦਾਤਰ ਅੱਜ ਕੱਲ੍ਹ ਪਤਾ ਹੀ ਹੁੰਦਾ ਹੈ ਹਰ ਇੱਕ ਨੂੰ ਜੋ ਵੀ ਗਾਰਡਨਿੰਗ ਕਰ ਰਿਹਾ ਵਾ, ਕਿ ਗਰਮੀਆਂ ਦੇ ਵਿੱਚ ਕੋਈ ਵੀ ਕੈਮੀਕਲ ਫਰਟੀਲਾਈਜ਼ਰ ਜਿਹੜਾ ਉਹ ਨਹੀਂ ਦੇਣਾ ਚਾਹੀਦਾ। ਤੇ ਵਰਮੀ ਕੰਪੋਸਟ ਜੇ ਤੁਹਾਡੇ ਕੋਲ ਹੈਗੀ ਆ ਤੇ ਤੁਸੀਂ ਉਹ ਘੋਲ ਕੇ ਥੋੜ੍ਹੀ ਥੋੜ੍ਹੀ ਉਹ ਪਾ ਸਕਦੇ ਹੋ। ਪਾਣੀ ਦੇ ਵਿੱਚ ਤੁਸੀਂ ਉਹਨੂੰ ਘੋਲ ਲਓ ਤੇ ਉਸ ਤੋਂ ਬਾਅਦ ਥੋੜ੍ਹੀ ਥੋੜ੍ਹੀ ਸਾਰੇ ਬੂਟਿਆਂ ਨੂੰ ਪਾਣੀ ਦੇ ਵਿੱਚ ਤੁਸੀਂ ਦੇ ਸਕਦੇ ਹੋ। ਇੱਧਰ ਆਪਣੀਆਂ ਅਚਾਰ ਵਾਲੀਆਂ ਮਿਰਚਾਂ ਆ, ਮੋਟੇ ਮੋਟੀ ਮਿਰਚ ਜਿਹੜੀ ਹੁੰਦੀ ਆ, ਇਹ ਇੰਨੀ ਕੌੜੀ ਨਹੀਂ ਹੈਗੀ, ਬਿਲਕੁਲ ਹਲਕੀ ਜਿਹੀ ਕੌੜੀ ਆ ਤੇ ਇਹਦਾ ਜ਼ਿਆਦਾਤਰ ਅਚਾਰ ਹੀ ਪਾਇਆ ਜਾਂਦਾ। ਇਹ ਵੀ ਮੈਂ ਲਗਾਈਆਂ ਤਾਂ ਦੂਸਰੀਆਂ ਬੀਨਸ ਸੀ ਲੱਗਦਾ, ਪਰ ਮੈਨੂੰ ਇਹ ਵੀ ਲੰਬੀਆਂ ਹੀ ਨਿਕਲ ਆਈਆਂ ਵਾ, ਕਿਉਂਕਿ ਵੇਲਾਂ ਵਾਲੇ ਬੂਟੇ ਆ ਇਹਦੇ ਵੀ। ਇਹ ਆਪਾਂ ਥੋੜ੍ਹੇ ਪਛੇਤੇ ਸਵੀਟ ਕੋਰਨ ਲਗਾਏ ਸੀਗੇ। ਉਧਰ ਜਿਹੜੇ ਆਪਣੀ ਪਹਿਲੀ ਮੱਕੀ ਆ, ਉਹ ਤਾਂ ਕਾਫੀ ਹੁਣ ਵੱਡੇ ਵੱਡੇ ਹੋ ਚੁੱਕੇ ਆ, ਲਗਭਗ ਦੋ ਮਹੀਨੇ ਦੇ ਹੋ ਚੁੱਕੇ ਬੂਟੇ। ਇੱਧਰ ਤੁਸੀਂ ਦੇਖ ਸਕਦੇ ਹੋ ਲਾਲ ਭਿੰਡੀ, ਲਾਲ ਭਿੰਡੀ ਦੀ ਜਿਹੜੀ ਗਰੋਥ ਆ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਚੱਲ ਰਹੀ ਆ। ਦੂਜੀ ਭਿੰਡੀ ਨਾਲੋਂ ਇਹ ਭਿੰਡੀ ਜ਼ਿਆਦਾ ਗਰੋਥ ਕੀਤੀ ਆ ਮੇਰੇ ਇਸ ਵਾਰ। ਇਹ ਹੈਗਾ ਆਪਣਾ ਪੀਲਾ ਟਮਾਟਰ। ਇੱਧਰ ਕੁਛ ਕੱਦੂ ਦੀਆਂ ਵੇਲਾਂ ਆ ਤੇ ਇਹ ਕੁਛ ਜਿਹੜੀਆਂ ਮੈਂ ਨਵੀਆਂ ਭਿੰਡੀਆਂ ਲਗਾਈਆਂ ਤੇ ਕੁਛ ਭਿੰਡੀਆਂ ਦੇ ਬੂਟੇ ਜਿਹੜੇ ਅੱਜ ਮੈਂ ਦੁਬਾਰਾ ਫਿਰ ਲਗਾਤੇ ਆ। ਤੇ ਇੱਧਰ ਤੁਸੀਂ ਮੇਰੀਆਂ ਜ਼ੁਕੀਨੀ ਦੇਖ ਸਕਦੇ ਹੋ, ਕਿੰਨੀਆਂ ਜ਼ਿਆਦਾ ਜ਼ੁਕੀਨੀ ਲੱਗੀਆਂ ਹੋਈਆਂ ਪੀਲੀਆਂ, ਦੂਰੋਂ ਹੀ ਦਿਸ ਰਹੀਆਂ ਆ ਉਹ। ਉਧਰ ਵੀ ਦੇਖੋ ਦੋ ਤਿੰਨ ਉਧਰਲੀ ਸਾਈਡ ਆ। ਤੇ ਦੇਖੋ ਇਹਨਾਂ ਦਾ ਕਲਰ ਇਹਦਾ ਦੇਖੋ ਤੁਸੀਂ ਕਿੰਨੀਆਂ ਸਾਫ਼ ਸੁਥਰੀਆਂ ਆ ਇਹ।
ਤੇ ਯਕੀਨ ਨਹੀਂ ਹੁੰਦਾ ਵੀ ਬਿਲਕੁਲ ਕੈਮੀਕਲ ਤੋਂ ਬਿਨਾਂ ਵੀ ਕੋਈ ਸਬਜ਼ੀ ਹੋ ਸਕਦੀ ਆ, ਪਰ ਹੋ ਮੈਨੂੰ ਲੱਗਦਾ ਵੀ ਛੱਤ ਤੇ ਹੀ ਸਕਦੀ ਆ, ਜ਼ਮੀਨ ਤੇ ਨਹੀਂ ਹੁੰਦੀ। ਮੈਂ ਕਿਉਂਕਿ ਕਾਫੀ ਦੇਰ ਤੋਂ ਸਬਜ਼ੀ ਵਗੈਰਾ ਲਗਾ ਰਹੀ ਹਾਂ, ਕਈ ਸਾਲਾਂ ਤੋਂ, ਜ਼ਮੀਨ ਤੇ ਨਹੀਂ ਹੁੰਦੀ ਸਬਜ਼ੀ ਇਸ ਤਰ੍ਹਾਂ ਜਿੱਦਾਂ ਕਿ ਆਪਣੀ ਛੱਤ ਤੇ ਹੋਈ ਆ। ਜਾਂ ਤਾਂ ਐਡੀ ਉਚਾਈ ਤੇ ਕੀਟ ਵਗੈਰਾ ਨਹੀਂ ਚੜ੍ਹਦੇ ਤਾਂ ਆਪਾਂ ਕਹਿ ਸਕਦੇ ਹਾਂ, ਕੀ ਕਾਰਨ ਆ ਇਹ ਤਾਂ ਮੈਨੂੰ ਨਹੀਂ ਪਤਾ, ਪਰ ਛੱਤ ਦੇ ਉੱਤੇ ਇੰਨੇ ਕੀਟ ਵਗੈਰਾ ਨਹੀਂ ਲੱਗੇ ਜਿੰਨੇ ਕਿ ਜ਼ਮੀਨ ਤੇ ਲੱਗਦੇ ਨੇ। ਇਹ ਮੈਂ ਟਮਾਟਰ ਤੋੜਨੇ ਸੀਗੇ ਕਿਉਂਕਿ ਧੁੱਪ ਦੇ ਨਾਲ ਨਾ ਇਹ ਖਰਾਬ ਹੋ ਹੋਈ ਜਾ ਰਹੇ ਆ ਹੁਣ। ਇਹ ਇੱਕ ਵਿੱਚ ਇੱਕ ਚੁਕੰਦਰ ਵੀ ਆਪਣੇ ਆਪ ਹੀ ਉੱਗਾ ਆ, ਵੀ ਤੁਸੀਂ ਦੇਖ ਸਕਦੇ ਹੋ ਕਿੱਡਾ ਵੱਡਾ ਹੋ ਗਿਆ। ਤੇ ਟਮਾਟਰ ਤਾਂ ਲਗਭਗ ਮੈਨੂੰ ਲੱਗਦਾ ਵੀ ਸਾਰੇ ਹੀ ਪੱਕ ਗਏ ਆ। ਥੱਲਿਓਂ ਨਾ ਥੋੜ੍ਹੇ ਇਸ ਤਰ੍ਹਾਂ ਇਹ ਖਰਾਬ ਹੋ ਗਏ ਕਿਉਂਕਿ ਗਰਮੀ ਬਹੁਤ ਜ਼ਿਆਦਾ ਤੇ ਮੈਂ ਤੋੜੇ ਨਹੀਂ, ਆਪਾਂ ਨੂੰ ਚਾਹੀਦੇ ਨਹੀਂ ਸੀ। ਤੇ ਇਹਨਾਂ ਨੂੰ ਮੈਂ ਦੁਬਾਰਾ ਇਸੇ ਤਰ੍ਹਾਂ ਇਸੇ ਕਰੇਟ ਦੇ ਵਿੱਚ ਹੀ ਸਿੱਟ ਦੇਣਾ ਤਾਂ ਕਿ ਇਹ ਡੀਕੰਪੋਜ਼ ਹੋ ਜਾਣਗੇ ਤੇ ਇਹਨਾਂ ਦੀ ਜਿਹੜੀ ਖਾਦ ਆ ਉਹ ਦੁਬਾਰਾ ਇਸੇ ਹੀ ਗਮਲੇ ਦੇ ਵਿੱਚ ਬਣ ਜੂਗੀ। ਜਿਹੜੇ ਸਹੀ ਸਹੀ ਆ ਉਹ ਮੈਂ ਤੋੜ ਲੈਣੇ ਆ। ਧੁੱਪ ਦੇ ਨਾਲ ਹੀ ਥੋੜ੍ਹਾ ਸੁੱਕੇ ਆ ਇਹ, ਵੈਸੇ ਇਹਨਾਂ ਨੂੰ ਉੱਦਾਂ ਕੁਛ ਨਹੀਂ ਹੋਇਆ। ਇੱਕ ਇੱਧਰ ਵੀ ਆਹ ਉੱਗਿਆ ਹੋਇਆ ਚੁਕੰਦਰ, ਇਹ ਹਜੇ ਛੋਟਾ ਹੀ ਹੈ, ਇੰਨਾ ਵੱਡਾ ਨਹੀਂ ਹੋਇਆ। ਤੇ ਜਿੰਨੇ ਕੁ ਆਪਾਂ ਨੂੰ ਚਾਹੀਦੇ ਆ, ਬਿਲਕੁਲ ਰੈੱਡ ਕਲਰ ਦੇ ਹੋਏ ਆ ਟਮਾਟਰ, ਓਨੇ ਕੁ ਆਪਾਂ ਤੋੜ ਲੈਣੇ ਆ। ਬਾਕੀ ਜਿਹੜੇ ਹਜੇ ਹਰੇ ਆ ਉਹ ਹਫ਼ਤੇ ਤੱਕ ਫਿਰ ਹੋ ਜਾਣੇ ਆ ਤੇ ਉਸ ਤੋਂ ਬਾਅਦ ਆਪਾਂ ਫਿਰ ਇਹਨਾਂ ਵੇਲਾਂ ਨੂੰ ਪੱਟ ਕੇ ਇਹਦੇ ਵਿੱਚ ਜਿਹੜੀ ਹਲਦੀ ਆ ਉਹ ਜੂਨ ਦੇ ਵਿੱਚ ਲਗਾ ਦੇਣੀ ਆ। ਕਈਆਂ ਭੈਣਾਂ ਮੇਰੀਆਂ ਨੇ ਤੇ ਸ਼ਾਇਦ ਲਗਾ ਵੀ ਦਿੱਤੀ ਹੋਣੀ ਹਲਦੀ, ਪਰ ਹਜੇ ਕੋਈ ਲਗਾਈ ਦਾ ਕੋਈ ਖਾਸ ਫਾਇਦਾ ਹੋਣਾ ਨਹੀਂ ਆ, ਪਾਣੀ ਪਾਉਣ ਦਾ ਹੀ ਥਾਂ ਹੋਣਾ। ਤੇ ਇਸ ਕਰਕੇ ਮੈਂ ਤਾਂ ਜੂਨ ਦੇ ਵਿੱਚ ਲਗਾਣੀ ਆ। ਹਜੇ ਮੈਂ ਨਾ ਹਲਦੀ ਨੂੰ ਲਿਫਾਫੇ ਦੇ ਵਿੱਚ ਪਾ ਕੇ ਨਾ ਤੇ ਮਿੱਟੀ ਦੇ ਵਿੱਚ ਮੈਂ ਦੱਬ ਦਿੱਤਾ ਆ ਤਾਂ ਕਿ ਉਹਦੇ ਵਿੱਚ ਨਮੀ ਬਣੀ ਰਵੇ ਤੇ ਉਹਦੇ ਵਿੱਚ ਜਿਹੜਾ ਫੁਟਾਵ ਆ ਉਹ ਆ ਜਾਵੇ, ਤੇ ਫਿਰ ਆਪਾਂ ਉਹਨਾਂ ਨੂੰ ਜੂਨ ਦੇ ਲਾਸਟ 'ਚ ਲਗਾਵਾਂਗੇ। ਜੇ ਹੁਣੇ ਮੈਂ ਲਗਾਉਂਗੀ ਤਾਂ ਉਹਨੂੰ ਨਾ ਪਾਣੀ ਬਹੁਤ ਪਾਉਣਾ ਪੈਣਾ, ਮਹੀਨਾ ਡੇਢ ਮਹੀਨਾ। ਟਮਾਟਰ ਮੈਂ ਤੋੜ ਲਏ ਆ, ਤੁਸੀਂ ਦੇਖ ਸਕਦੇ ਹੋ। ਮੈਨੂੰ ਉਮੀਦ ਨਹੀਂ ਸੀ ਵੀ ਇੰਨੇ ਜ਼ਿਆਦਾ ਟਮਾਟਰ ਹੋ ਜਾਣਗੇ। ਲਗਭਗ ਤਿੰਨ ਤੋਂ ਚਾਰ ਕਿਲੋ ਟਮਾਟਰ ਇਹ ਹੋ ਗਏ ਆ, ਬਹੁਤ ਜ਼ਿਆਦਾ ਭਾਰ ਹੋ ਗਿਆ, ਵੱਡਾ ਸਾਰਾ ਬਾਉਲ ਆ ਇਹ ਤੇ ਬਿਲਕੁਲ ਭਰ ਗਿਆ ਆ। ਤੇ ਹੁਣ ਆਪਾਂ ਥੋੜ੍ਹੀ ਜਿਹੀ ਜ਼ੁਕੀਨੀ ਤੋੜ ਲੈਂਦੇ ਆ ਇੱਕ ਦੋ। ਸਬਜ਼ੀ ਮੈਂ ਤੋੜ ਲਈ ਜਿੰਨੀ ਕੁ ਮੈਨੂੰ ਜ਼ਰੂਰਤ ਸੀਗੀ, ਤੇ ਹੁਣ ਇੱਕ ਵਾਰੀ ਤੁਹਾਨੂੰ ਓਵਰਵਿਊ ਦਿਖਾ ਦਿੰਦੇ ਹਾਂ ਆਪਣੇ ਪੂਰੇ ਗਾਰਡਨ ਦਾ। ਤੇ ਜਿਨ੍ਹਾਂ ਮੇਰੀਆਂ ਭੈਣਾਂ ਸਬਜ਼ੀ ਲਾਉਣ ਦੀਆਂ ਚਾਹਵਾਨ ਹੈਗੀਆਂ ਆ, ਉਹ ਤੁਸੀਂ ਹੁਣ ਜੂਨ ਦੇ ਵਿੱਚ ਬਾਰਿਸ਼ ਦਾ ਬਾਰਿਸ਼ਾਂ ਦੇ ਵਿੱਚ ਜ਼ਰੂਰ ਸਬਜ਼ੀ ਲਗਾਓ ਜਿੰਨੀ ਕੁ ਤੁਹਾਡੇ ਕੋਲ ਹੋ ਸਕਦੀ ਹੈ। ਇੱਕ ਦੋ ਗਮਲੇ ਤੋਂ ਤੁਸੀਂ ਸ਼ੁਰੂਆਤ ਕਰੋ ਤੇ ਉਸ ਤੋਂ ਬਾਅਦ ਫਿਰ ਹੌਲੀ ਹੌਲੀ ਤੁਸੀਂ ਵਧਾ ਸਕਦੇ ਹੋ ਜਿੱਦਾਂ ਜਿੱਦਾਂ ਤੁਹਾਨੂੰ ਤਜਰਬਾ ਹੋਈ ਜਾਂਦਾ। ਵੇਲਾਂ ਤੁਸੀਂ ਰਾਮਾ ਤੋਰੀ ਹੋ ਗਿਆ, ਲੌਕੀ ਹੋ ਗਈ, ਘੀਆ ਹੋ ਗਿਆ, ਹਲਵਾ, ਚੱਪਣ ਕੱਦੂ ਨਹੀਂ ਹੁਣ ਲੱਗਣੇ, ਫਲੀਆਂ, ਇਹ ਤੁਸੀਂ ਬਰਸਾਤਾਂ ਦੇ ਵਿੱਚ ਬੀਨਸ ਦੇ ਵਿੱਚ ਕਈ ਤਰ੍ਹਾਂ ਦੀਆਂ ਫਲੀਆਂ ਆ ਜਾਂਦੀਆਂ, ਉਹਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਲਗਾ ਸਕਦੇ ਹੋ। ਸ਼ੁਰੂਆਤ ਕਰੋ, ਜਦੋਂ ਤੁਸੀਂ ਇੱਕ ਵਾਰੀ ਲਾਉਣ ਲੱਗ ਜਾਓਗੇ, ਯਕੀਨ ਮੰਨਿਓ ਤੁਹਾਡਾ ਫਿਰ ਮਨ ਨਹੀਂ ਲੱਗੇਗਾ ਇਹਨਾਂ ਸਬਜ਼ੀਆਂ ਤੋਂ ਬਿਨਾਂ। ਆਪਣੇ ਬੱਚਿਆਂ ਵਾਂਗੂ ਹੀ ਤੁਹਾਨੂੰ ਇਹ ਸਾਰੇ ਆਪਣੇ ਬੂਟੇ ਲੱਗਿਆ ਕਰਨਗੇ। ਦੋ ਚਾਰ ਫਲਾਂ ਵਾਲੇ ਬੂਟੇ ਜ਼ਰੂਰ ਲਗਾਓ। ਅਮਰੂਦ ਦਾ ਤੁਸੀਂ ਸ਼ੁਰੂਆਤ ਅਮਰੂਦ ਤੋਂ ਕਰ ਸਕਦੇ ਹੋ, ਬਹੁਤ ਸੌਖਾ ਅਤੇ ਆਸਾਨੀ ਦੇ ਨਾਲ ਜਿਹੜਾ ਅਮਰੂਦ ਦਾ ਪਲਾਂਟ ਉਹ ਹੋ ਜਾਂਦਾ ਆ। ਮਿਰਚਾਂ ਵੀ ਤੁਸੀਂ ਲਗਾ ਸਕਦੇ ਹੋ ਬਾਰਿਸ਼ ਦੇ ਵਿੱਚ, ਬੈਂਗਣ ਲਗਾ ਸਕਦੇ ਹੋ, ਖੀਰਾ, ਤਰ੍ਹਾਂ ਨਹੀਂ ਹੋਣੀਆਂ ਹੁਣ, ਤਰ੍ਹਾਂ ਨਹੀਂ ਲੱਗਦੀਆਂ ਬਾਰਿਸ਼ ਦੇ ਵਿੱਚ, ਅਤੇ ਖੀਰੇ ਤੁਸੀਂ ਲਗਾ ਸਕਦੇ ਹੋ। ਬਾਕੀ ਜੇ ਕੋਈ ਹੋਰ ਮੇਰੇ ਕੋਲ ਸਬਜ਼ੀ ਰਹਿ ਗਈ ਹੋਵੇ ਤਾਂ ਤੁਹਾਨੂੰ ਯਾਦ ਹੋਵੇ ਤਾਂ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ, ਮੇਰੀਆਂ ਸਬਜ਼ੀਆਂ ਵਧੀਆ ਲੱਗੀਆਂ ਹੋਣਗੀਆਂ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਲਾਈਕ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਜਿਉਂਦੇ ਵਸਦੇ ਰਹੋ।